ਸੰਯੁਕਤ ਰਾਜ ਅਮਰੀਕਾ ਨੇ ਕੈਨੇਡੀਅਨ ਸਾਫਟਵੁੱਡ ਲੱਕੜ ਉੱਤੇ ਕਾਊਂਟਰਵੇਲਿੰਗ ਡਿਊਟੀਆਂ ਵਧਾ ਦਿੱਤੀਆਂ ਨੇ, ਜਿਸ ਦੇ ਨਾਲ ਕੁੱਲ ਡਿਊਟੀਆਂ 35.19% ਹੋ ਗਈਆਂ ਨੇ। ਇਸ ਫੈਸਲੇ ਦਾ ਐਲਾਨ ਅਮਰੀਕੀ ਵਣ ਵਿਭਾਗ ਦੇ ਵੱਲੋਂ ਕੀਤਾ ਗਿਆ, ਜਦੋਂ ਕਿ ਡਿਊਟੀਆਂ ਦੇ ਵਿੱਚ ਵਾਧੇ ਦੀ ਉਮੀਦ ਕੀਤੀ ਜਾ ਰਹੀ ਸੀ। ਇਸ ਦੀ ਬ੍ਰਿਟਿਸ਼ ਕੋਲੰਬੀਆ ਅਤੇ ਓਨਟਾਰੀਓ ਦੇ ਉਦਯੋਗ ਅਤੇ ਰਾਜਨੀਤਿਕ ਨੇਤਾਵਾਂ ਦੁਆਰਾ ਤੁਰੰਤ ਆਲੋਚਨਾ ਕੀਤੀ ਗਈ, ਜੋ ਕਿ ਇਸ ਨੂੰ ਕੈਨੇਡਾ ਦੇ ਸਭ ਤੋਂ ਵੱਡੇ ਅਤੇ ਸਭ ਤੋਂ ਮਹੱਤਵਪੂਰਨ ਵਪਾਰਕ ਭਾਈਵਾਲ ਦੇ ਵੱਲੋਂ ਅਣਉਚਿਤ ਵਿਵਹਾਰ ਇੱਕ ਹੋਰ ਉਦਾਹਰਨ ਵਜੋਂ ਦੇਖਦੇ ਨੇ। ਬੀਸੀ ਦੇ ਜੰਗਲਾਤ ਮੰਤਰੀ ਰਵੀ ਪਰਮਾਰ ਨੇ ਇੱਕ ਸੋਸ਼ਲ ਮੀਡੀਆ ਬਿਆਨ ਦੇ ਵਿੱਚ ਇਸ ਕਦਮ ਨੂੰ ਬੇਤੁਕਾ ਅਤੇ ਲਾਪਰਵਾਹੀ ਦੱਸਿਆ, ਚੇਤਾਵਨੀ ਦਿੱਤੀ ਕਿ ਵਾਧੂ ਡਿਊਟੀਆਂ ਸਰਹੱਦ ਦੇ ਦੋਵਾਂ ਪਾਸਿਆਂ ਉੱਤੇ ਰਿਹਾਇਸ਼ ਦੀ ਸਮਰੱਥਾ ਦੇ ਸੰਕਟ ਨੂੰ ਹੋਰ ਡੂੰਘਾ ਕਰਨਗੀਆਂ। BC Council of Forest Industries ਨੇ ਨਵੇਂ ਟੈਰਿਫਾਂ ਨੂੰ ਕੈਨੇਡੀਅਨ ਕਾਮਿਆਂ ਦੇ ਲਈ ਅਪਾਹਜ ਕਿਹਾ, ਜਦੋਂ ਕਿ BC lumber trade council ਨੇ ਇਸ ਗੱਲ ਉੱਤੇ ਜ਼ੋਰ ਦਿੱਤਾ ਕਿ ਕਿਵੇਂ ਉੱਚੀਆਂ ਫੀਸਾਂ ਅਮਰੀਕੀ ਨਿਰਮਾਣ ਕੰਪਨੀਆਂ ਦੇ ਲਈ ਲਾਗਤਾਂ ਵਧਾ ਦੇਣਗੀਆਂ।